ਮੈਂ ਗੁਰਸੇਵਕ ਸਿੰਘ ਪ੍ਰੀਤ, ਚੋਣ ਕਮਿਸ਼ਨ ਵੱਲੋਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਵਾਸਤੇ ਨਿਯੁਕਤ ਐਮਸੀਐਮਸੀ ਕਮੇਟੀ ਦਾ ਮੈਂਬਰ, ਆਪ ਸਭ ਨੂੰ ਬੇਨਤੀ ਕਰਦਾ ਹਾਂ ਕਿ ਇੱਕ ਜੂਨ, ਆਉਣ ਵਾਲੀ ਇੱਕ ਤਰੀਕ ਨੂੰ ਵੋਟਾਂ ਦਾ ਦਿਨ ਹੈ। ਇਸ ਦਿਨ ਅਸੀਂ ਆਮ ਲੋਕ ਆਪਣੀ ਸਰਕਾਰ ਜਿਹੜੀ ਚੁਣਨ ਦਾ ਅਧਿਕਾਰ ਦੀ ਵਰਤੋਂ ਕਰਾਂਗੇ। ਸਾਡੀ ਇੱਕ ਇੱਕ ਵੋਟ ਜਿਹੜੀ ਆ, ਉਹ ਸਰਕਾਰ ਦੀ ਦਸ਼ਾ ਤੇ ਦਿਸ਼ਾ ਨਿਰਧਾਰਤ ਕਰੇਗੀ ਕਿ ਅਸੀਂ ਕਿਹੋ ਜਿਹੇ ਬੰਦੇ ਅਹ, ਆਪਣੀ ਪੰਜ ਸਾਲਾਂ ਦੀ ਸਰਕਾਰ ਵਾਸਤੇ ਚੁਣਨੇ ਹਨ। ਇਸ ਲਈ ਮੈਂ ਅਪੀਲ ਕਰਦਾ ਹਾਂ ਕਿ ਹਰ ਵੋਟਰ, ਚਾਹੇ ਉਸ ਦਾ ਪਹਿਲੀ ਵੋਟ ਵਾ, ਚਾਹੇ ਉਸ ਦੀਆਂ ਦੋ, ਚਾਰ, ਦਸ ਵੀ ਵੋਟਾਂ ਪੈ ਚੁੱਕੀਆਂ ਨੇ, ਦਸ ਵਾਰ ਉਹ ਵੋਟਾਂ ਪਾ ਚੁੱਕਿਆ ਹੈ, ਸੀਨੀਅਰ ਸਿਟੀਜ਼ਨ ਹੈ, ਹਰ ਇੱਕ ਨਾਗਰਿਕ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰੇ। ਇੱਕ ਤਰੀਕ ਨੂੰ ਸਵੇਰ ਸੱਤ ਵਜੇ ਤੋਂ ਸ਼ਾਮ ਨੂੰ ਛੇ ਵਜੇ ਤੱਕ ਤੁਸੀਂ ਵੋਟ ਪਾਉਣ ਜਾ ਸਕਦੇ ਹੋ। ਉੱਥੇ ਤੁਹਾਡਾ ਬਹੁਤ ਹੀ ਵਧੀਆ ਸਵਾਗਤ ਹੋਵੇਗਾ। ਵੋਟ ਪਾਉਣ ਲੱਗਿਆਂ ਤੁਹਾਨੂੰ ਆਪਣੇ ਆਪ ਤੇ ਬਹੁਤ ਮਾਣ ਮਹਿਸੂਸ ਹੋਵੇਗਾ। ਸੋ ਮੈਂ ਇੱਕ ਵਾਰ ਫਿਰ ਅਪੀਲ ਕਰਦਾ ਕਿ ਹਰ ਵੋਟਰ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰੇ, ਤਾਂ ਕਿ ਅਸੀਂ ਕੱਲ੍ਹ ਨੂੰ ਆਪਣੇ ਬੱਚਿਆਂ ਦਾ ਭਵਿੱਖ ਨਿਰਧਾਰਤ ਕਰਨ ਲੱਗੇ ਫਿਰ ਬਾਅਦ ਦੇ ਵਿੱਚ ਇਸ ਗੱਲੋਂ ਅਹ, ਨਾ ਪਛਤਾਈਏ ਕਿ ਅਸੀਂ ਵੋਟ ਨਹੀਂ ਪਾ ਸਕੇ ਤੇ ਸਾਡੀ ਵੋਟ ਨਾ ਪਾਉਣ ਕਰਕੇ ਸਾਡਾ ਕੋਈ ਨੁਕਸਾਨ ਹੋ ਗਿਆ। ਸੋ ਬਹੁਤ ਮਿਹਰਬਾਨੀ।
ਪੰਜਾਬ ਕਰੇਗਾ ਵੋਟ ਇੱਕ ਜੂਨ ਦੋ ਹਜ਼ਾਰ ਚੌਵੀ ਨੂੰ।